ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਾਸੇ ਸਾਡੇ ਜੀਵਨ ਦੇ ਸੁਧਾਰ ਹਿੱਤ, ਜੀਵਨ ਦਾ ਮਿਆਰ ਉੱਚਾ ਚੁੱਕਣ ਵਾਸਤੇ, ਜੀਵਨ ਸੁਚੱਜਾ ਬਣੇ, ਸੁਖਾਲਾ ਬਣੇ, ਡਿਪਰੈਸ਼ਨ ਨਾ ਰਵੇ, ਹਉਕੇ ਝੋਰੇ ਨਾ ਰਹਿਣ, ਗੁਰੂ ਪਾਤਸ਼ਾਹ ਨੇ ਬਾਣੀ ਰਚੀ ਤੇ ਇਹ ਅਮੋਲਕ ਬਾਣੀ ਸਾਡੀ ਝੋਲੀ ਵਿੱਚ ਪਾਈ। ਉੱਥੇ ਠੀਕ ਦੂਸਰੇ ਪਾਸੇ ਦੇ ਉਲਟ ਪਖੰਡੀ ਸਾਧਾਂ ਦਾ ਪ੍ਰਚਾਰ ਚੱਲਦਾ ਹੈ। ਗੁਰਮਤਿ ਦੀ ਆੜ ਵਿੱਚ ਚੱਲਦਾ ਹੈ, ਗੁਰਮਤਿ ਦੇ ਪਰਦੇ ਹੇਠ ਚੱਲਦਾ ਹੈ, ਗੁਰਮਤਿ ਕਹਿ ਕੇ ਉਹਨੂੰ ਪ੍ਰਚਾਰਿਆ ਜਾਂਦਾ ਹੈ, ਜਦ ਕਿ ਉਹ ਗੁਰਮਤਿ ਹੁੰਦੀ ਨਹੀਂ। ਹੁਣ ਜਿਹੜੇ ਮੁੜ ਮੁੜ ਕੇ ਉਹਨਾਂ ਡੇਰਿਆਂ ਤੇ ਜਾਂਦੇ ਨੇ, ਮੁੜ ਮੁੜ ਕੇ ਉਹ ਮਨਮਤ ਕਰਦੇ ਨੇ, ਪਖੰਡ ਕਰਦੇ ਨੇ, ਉਹਨਾਂ ਵਾਸਤੇ ਉਹੀ ਗੁਰਮਤਿ ਹੈ। ਉਹਦਾ ਕਾਰਨ ਹੈ ਕਿਉਂਕਿ ਉਹਨਾਂ ਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਆਪ ਪੜ੍ਹਿਆ ਤੇ ਨਾ ਸਮਝਿਆ। ਜਿਹਦੇ ਕੋਲ ਜਾ ਰਹੇ ਨੇ, ਜੋ ਉਹਨੇ ਸਿਖਾਇਆ ਜਾਂ ਪੜ੍ਹਾਇਆ, ਜਿਹੜੇ ਰਾਹ ਤੋਰਿਆ, ਉਸੇ ਰਾਹ ਤੇ ਤੁਰ ਪਏ ਤੇ ਚੰਗਾ ਰਾਹ ਸਮਝ ਕੇ, ਗੁਰਮਤਿ ਦਾ ਰਾਹ ਸਮਝ ਕੇ ਚੱਲ ਪਏ। ਉਹਨਾਂ ਦੀ ਹਾਲਾਤ ਇਸ ਤਰ੍ਹਾਂ ਦੀ ਹੁੰਦੀ ਹੈ ਜਿਵੇਂ ਇੱਕ ਕੋਹਲੂ ਚਲਾਉਣ ਵਾਲਾ ਬਲਦ ਹੁੰਦਾ ਹੈ। ਉਹ ਜਿਹੜਾ ਬਲਦ ਹੁੰਦਾ ਹੈ ਨਾ, ਬਲਦ ਦੀਆਂ ਅੱਖਾਂ ਦੇ ਉੱਤੇ ਪੱਟੀ ਬੱਝੀ ਹੁੰਦੀ ਹੈ। ਉਹ ਪੱਟੀ ਬੱਝੀ ਕਰਕੇ ਨਾ ਸੱਜਾ ਵੇਖ ਸਕਦਾ ਹੈ, ਨਾ ਖੱਬਾ ਵੇਖ ਸਕਦਾ ਹੈ। ਉਹ ਸਿੱਧਾ ਆਪਣੀ ਧੁਨ ਦੇ ਅੰਦਰ ਤੁਰਿਆ ਜਾਂਦਾ ਹੈ। ਸਾਰਾ ਦਿਨ ਤੁਰਿਆ ਜਾਂਦਾ ਹੈ, ਸਾਰਾ ਦਿਨ ਤੁਰਿਆ ਜਾਂਦਾ ਹੈ। ਪਰ ਜਦੋਂ ਅੱਖਾਂ ਤੋਂ ਪੱਟੀ ਖੁੱਲ੍ਹਦੀ ਹੈ ਤੇ ਆਪਣੇ ਆਪ ਨੂੰ ਉੱਥੇ ਹੀ ਖਲੋਤਾ ਵੇਖਦਾ ਹੈ, ਖਲੋਤਾ ਹੋਇਆ ਪਾਉਂਦਾ ਹੈ। ਪਖੰਡੀਆਂ ਦਾ ਵੀ ਕੁਝ ਇਸ ਤਰ੍ਹਾਂ ਦਾ ਹੀ ਹਾਲ ਹੈ। ਉਹਨਾਂ ਨੇ ਪਖੰਡ ਦੀ ਪੱਟੀ ਆਪਣਿਆਂ ਮੁਰੀਦਾਂ, ਆਪਣਿਆਂ ਚੇਲਿਆਂ ਦੀਆਂ ਅੱਖਾਂ ਦੇ ਉੱਤੇ ਬੰਨ੍ਹ ਦਿੱਤੀ ਔਰ ਇਹ ਕਹਿ ਕੇ ਬੰਨ੍ਹ ਦਿੱਤੀ ਵੀ ਇਹਦੇ ਤੋਂ ਬਾਹਰ ਸੱਜੇ ਖੱਬੇ ਕਿਸੇ ਦੀ ਗੱਲ ਨਾ ਸੁਣਿਓ। ਲੋਕ ਅੱਜ ਕੱਲ੍ਹ ਬੜਾ ਮਨਮਤ ਦਾ ਪ੍ਰਚਾਰ ਕਰਦੇ ਨੇ, ਕਹਿ ਦੂਜਿਆਂ ਨੂੰ ਰਹੇ ਨੇ, ਕਰ ਖੁਦ ਰਹੇ ਨੇ। ਉਹਨਾਂ ਨੂੰ ਐਸਾ ਪੜ੍ਹਾਇਆ ਗਿਆ, ਐਸਾ ਸਿਖਾਇਆ ਗਿਆ ਵੀ ਨਾ ਉਹਨੂੰ ਪੜ੍ਹਨਾ ਹੈ, ਨਾ ਉਹਨੂੰ ਸੁਣਨਾ ਹੈ। ਕੁਛ ਰਾਈਟਰਾਂ ਤੇ ਬੁਲਾਰਿਆਂ ਦੇ ਨਾਂ ਲਏ ਗਏ ਵੀ ਇਹਨਾਂ ਦੀ ਗੱਲ ਨੂੰ ਬਿਲਕੁਲ ਤਵੱਜੋ ਦੇ ਕੇ ਧਿਆਨ ਦੇ ਨਾਲ ਸੁਣਿਓ ਨਾ। ਇਹਨਾਂ ਦੀ ਗੱਲ ਸੁਣੋਗੇ ਨਾਸਤਿਕ ਬਣ ਜਾਓਗੇ, ਗੱਲ ਸੁਣੋਗੇ ਓਝੜੇ ਪੈ ਜਾਓਗੇ, ਪਰ ਉਹ ਸਾਰਾ ਕੁਝ ਕਰ ਆਪ ਹੀ ਰਹੇ ਹੁੰਦੇ ਨੇ। ਖੈਰ, ਐਸੀ ਇੱਕ ਪਖੰਡ ਦੀ ਭਾਰੀ ਤੇ ਮੋਟੀ ਪੱਟੀ ਉਹਨਾਂ ਦੀਆਂ ਅੱਖਾਂ ਦੇ ਉੱਤੇ ਬੰਨ੍ਹ ਦਿੰਦੇ ਨੇ। ਹੁਣ ਉਹ ਕਰ ਵੀ ਰਹੇ ਨੇ, ਪਰ ਉਸ ਕਰਨ ਦੇ ਬਦਲੇ ਉਹਨਾਂ ਨੂੰ ਮਿਲ ਕੁਛ ਨਹੀਂ ਰਿਹਾ। ਉਹ ਚੱਕਰ ਕੱਢੀ ਜਾ ਰਹੇ ਨੇ, ਚੱਕਰ ਕੱਢੀ ਜਾ ਰਹੇ ਨੇ, ਲਗਾਤਾਰ ਡੇਰਿਆਂ ਤੇ ਜਾ ਰਹੇ ਨੇ, ਪੁੰਨਿਆ, ਮੱਸਿਆ, ਸੰਗਰਾਂਦ ਮਨਾ ਰਹੇ ਨੇ। ਆਉਣ ਜਾਣ ਉਹਨਾਂ ਦਾ ਲਗਾਤਾਰ ਬਣਿਆ ਰਹਿੰਦਾ ਹੈ। ਮਾਮੂਲੀ ਜਿਹਾ ਸਿਰ ਪੀੜ ਹੁੰਦਾ ਹੈ ਤੇ ਭੱਜਦੇ ਨੇ, ਬਾਬਾ ਜੀ ਕੋਲ ਜਾਓ, ਬਾਬਾ ਜੀ ਕੋਲ ਜਾਓ, ਪਰ ਉਹ ਪਹੁੰਚਦੇ ਕਿਧਰੇ ਵੀ ਨਹੀਂ। ਉਹ ਪਹੁੰਚਦੇ ਕਿਧਰੇ ਨਹੀਂ, ਇਸ ਗੱਲ ਦਾ ਸਬੂਤ ਮੇਰੇ ਕੋਲ ਕੀ ਹੈ? ਉਹ ਇਸ ਗੱਲ ਦਾ ਸਬੂਤ ਇਹ ਹੈ ਵੀ ਜਿਹੜਾ ਜੁੜਿਆ ਹੋਏਗਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ, ਨਫ਼ਰਤ ਘਟੇਗੀ, ਕਾਮ ਘਟੇਗਾ, ਕ੍ਰੋਧ ਘਟੇਗਾ, ਲੋਭ ਘਟੇਗਾ, ਨਿੰਦਾ, ਚੁਗਲੀ, ਈਰਖਾ, ਬਖੀਲੀ, ਠੱਗੀ, ਦਵੈਸ਼ ਭਾਵਨਾ, ਸਾਰੀਆਂ ਬੁਰਾਈਆਂ, ਇਹਨਾਂ ਦਾ ਮਿਆਰ ਘਟੇਗਾ। ਪਰ ਮੈਂ ਵੇਖ ਰਿਹਾ ਪਖੰਡੀਆਂ ਦੇ ਚੇਲਿਆਂ ਨੂੰ, ਨਾ ਬੇਈਮਾਨੀ ਛੱਡਣੀ, ਨਾ ਕੁਫਰ ਛੱਡਣਾ, ਨਾ ਹੰਕਾਰ ਛੱਡਣਾ, ਨਾ ਨਿੰਦਾ ਛੱਡਣੀ, ਨਾ ਚੁਗਲੀ ਛੱਡਣੀ, ਨਾ ਅੱਖ ਦੀ ਮੈਲ ਛੱਡਣੀ। ਬਸ ਆਪਣੇ ਆਪ ਨੂੰ ਕਹਿਣਾ ਹੈ ਵੀ ਮੈਂ ਸਭ ਤੋਂ ਸ਼੍ਰੇਸ਼ਟ ਸਿੱਖ ਹਾਂ। ਬਸ ਦਾਅਵਾ ਇਹ ਕਰਨਾ ਹੈ। ਕੋਹਲੂ ਦਾ ਬੈਲ ਚੱਲਦਾ ਸਾਰਾ ਦਿਨ ਹੈ, ਪਹੁੰਚਦਾ ਕਿਧਰੇ ਵੀ ਨਹੀਂ। ਇਹ ਜਿਹੜੇ ਪਖੰਡ ਦੇ ਬੈਲ ਨੇ, ਪਖੰਡ ਦੇ ਚਾਰ ਚੁਫੇਰੇ ਪਖੰਡ ਦੇ ਕੋਹਲੂ ਦੇ ਦੁਆਲੇ ਦੁਆਲੇ ਚੱਲ ਰਹੇ ਨੇ, ਪਹੁੰਚਦੇ ਇਹ ਵੀ ਕਿਧਰੇ ਨਹੀਂ। ਇੱਕ ਮੈਂ ਹੋਰ ਗੱਲ ਕਰਾਂ, ਜਿਵੇਂ ਕੋਹਲੂ ਨੂੰ ਚਲਾਉਣ ਵਾਲਾ ਬੈਲ ਸਾਰਾ ਦਿਨ ਚੱਲਦਾ ਹੈ ਨਾ ਤੇ ਪਹੁੰਚਦਾ ਨਹੀਂ, ਐਵੇਂ ਹੀ ਜਿਵੇਂ ਉਹ ਕੋਹਲੂ ਦੇ ਦੁਆਲੇ ਦੁਆਲੇ ਚੱਕਰ ਕੱਢੀ ਜਾਂਦਾ ਹੈ, ਪਖੰਡੀਆਂ ਦੇ ਚੇਲੇ ਪਖੰਡੀਆਂ ਦੇ ਦੁਆਲੇ ਦੁਆਲੇ ਚਾਰ ਚੁਫੇਰੇ ਚੱਕਰ ਕੱਢੀ ਜਾਂਦੇ ਨੇ। ਕਿਉਂ ਕੱਢੀ ਜਾਂਦੇ ਨੇ? ਕਿਉਂਕਿ ਉਹਨਾਂ ਦੀਆਂ ਅੱਖਾਂ ਦੇ ਉੱਤੇ ਪੱਟੀ ਬੱਝੀ, ਔਰ ਪੱਟੀ ਇਸ ਗੱਲ ਦੀ ਬੱਝੀ ਹੈ ਵੀ ਉਹ ਸੱਜਾ ਖੱਬਾ ਵੇਖ ਹੀ ਨਾ ਪਾਉਣ, ਉਹ ਸੁਣ ਹੀ ਨਾ ਪਾਉਣ, ਉਹ ਕੁਝ ਸਮਝ ਹੀ ਨਾ ਸਕਣ ਤੇ ਜੋ ਅਸੀਂ ਕਹੀਏ ਉਹਦੇ ਮੁਤਾਬਕ ਉਸੇ ਰਾਹ ਦੇ ਪਾਂਧੀ ਬਣ ਕੇ ਤੁਰੇ ਰਹਿਣ। ਬੰਨ੍ਹੀਆਂ ਪੱਟੀਆਂ ਕਰਕੇ ਉਹਨਾਂ ਨੂੰ ਹੋਰ ਕੁਝ ਦਿਸਦਾ ਨਹੀਂ। ਜਿਹੜਾ ਬੈਲ ਹੁੰਦਾ ਹੈ ਨਾ, ਉਹਦੀਆਂ ਅੱਖਾਂ ਤੇ ਪੱਟੀਆਂ ਬੱਝੀਆਂ ਹੋਣ ਤੇ ਉਹਨੂੰ ਕੁਝ ਦਿਸਦਾ ਨਹੀਂ। ਤੇ ਜਦੋਂ ਸਾਡੀਆਂ ਅੱਖਾਂ ਦੇ ਉੱਤੇ ਪੱਟੀ ਬੱਝੀ ਹੁੰਦੀ ਹੈ, ਨਾ ਸਾਨੂੰ ਗੁਰੂ ਦਿਸਦਾ ਹੈ, ਨਾ ਗੁਰੂ ਗ੍ਰੰਥ ਸਾਹਿਬ ਦਿਸਦਾ ਹੈ, ਨਾ ਬਾਣੀ ਦਿਸਦੀ ਹੈ, ਨਾ ਸੱਚ ਦਿਸਦਾ ਹੈ, ਤੇ ਨਾ ਇਹ ਸੱਚ ਵੇਖਣ ਦੀ ਸਮਰੱਥਾ ਹੀ ਬਚਦੀ ਹੈ, ਨਾ ਚਾਹਨਾ ਹੀ ਬਚਦੀ ਹੈ, ਨਾ ਅੰਦਰ ਉਹ ਗੱਲ ਉਤਪੰਨ ਹੁੰਦੀ ਹੈ ਵੀ ਮੈਂ ਪਰਖ ਹੀ ਕਰ ਲਵਾਂ, ਪੜਤਾਲ ਹੀ ਕਰ ਲਵਾਂ ਵੀ ਚੰਗਾ ਰਾਹ ਕਿਹੜਾ ਹੈ ਤੇ ਬੁਰਾ ਰਾਹ ਕਿਹੜਾ ਹੈ। ਇਸ ਪਾਸੇ ਵਿਚਾਰ ਜਾਂਦਾ ਹੀ ਨਹੀਂ। ਇਹ ਉਹ ਲੋਕ ਨੇ ਜਿਨ੍ਹਾਂ ਦੀਆਂ ਅੱਖਾਂ ਦੇ ਉੱਤੇ ਮੋਟੀ ਪੱਟੀ ਬੱਝੀ ਹੁੰਦੀ ਏ, ਜੋ ਪਖੰਡੀਆਂ ਦੇ ਕਹੇ ਲੱਗ ਕੇ ਮਾਰਨ ਵਾਸਤੇ ਵੀ ਤਿਆਰ ਨੇ ਤੇ ਮਰਨ ਵਾਸਤੇ ਵੀ ਤਿਆਰ ਹੋ ਜਾਂਦੇ ਨੇ। ਕਿਉਂ? ਕਿਉਂਕਿ ਸੱਜਾ ਖੱਬਾ ਉਹਨਾਂ ਨੂੰ ਕੁਝ ਦਿਸਦਾ ਹੀ ਨਹੀਂ ਤੇ ਨਾ ਉਹ ਵੇਖਣਾ ਚਾਹੁੰਦੇ ਨੇ। ਤੇ ਜੇ ਭਾਈ ਵੇਖੋਗੇ ਨਹੀਂ, ਕਿਸੇ ਨੂੰ ਪੜ੍ਹੋਗੇ ਨਹੀਂ, ਕਿਸੇ ਨੂੰ ਸੁਣੋਗੇ ਨਹੀਂ, ਕੋਈ ਵਿਚਾਰ ਕਰੋਗੇ ਨਹੀਂ, ਜੇ ਦਿਮਾਗ ਦੀਆਂ ਸਾਰੀਆਂ ਖਿੜਕੀਆਂ ਦਰਵਾਜ਼ੇ ਬੰਦ ਕਰ ਲਏ ਤੇ ਸਮਝੋਗੇ ਕਿਵੇਂ? ਇੱਕ ਬੱਚਾ ਸਕੂਲ ਦੇ ਅੰਦਰ ਜਾਂਦਾ ਹੈ, ਸਾਰੇ ਦਰਵਾਜ਼ੇ ਖਿੜਕੀਆਂ ਦਿਮਾਗ ਵਾਲੇ ਬੰਦ ਕਰ ਲਵੇ, ਟੀਚਰ ਦਾ ਪੜ੍ਹਾਇਆ ਹੋਇਆ ਲੈਸਨ ਉਹਦੇ ਅੰਦਰ ਜਾਏ ਨਾ, ਉਹ ਕੁਝ ਬਣ ਪਾਏਗਾ? ਨਾ IPS ਬਣੇਗਾ, ਨਾ IAS ਬਣੇਗਾ, ਨਾ ਕੁਝ ਹੋਰ ਬਣ ਪਾਏਗਾ। ਉਦੋਂ ਹੀ ਬਣ ਪਾਏਗਾ ਜਦੋਂ ਉਹਦੀਆਂ ਪੱਟੀਆਂ ਖੁੱਲ੍ਹਣਗੀਆਂ। ਤੋ ਹੁਣ ਪਤਾ ਕੀ ਹੁੰਦਾ ਹੈ, ਲੋਕ ਮਰਨ ਮਾਰਨ ਵਾਸਤੇ ਤਿਆਰ ਹੋ ਜਾਂਦੇ ਨੇ। ਕਿਉਂ? ਕਿਉਂਕਿ ਪੱਟੀ ਬੱਝੀ ਇਹਨਾਂ ਦੇ ਉੱਤੇ। ਕੋਹਲੂ ਦਾ ਬੈਲ ਡਰਦਾ ਹੈ ਕਿ ਮੇਰੇ ਮਗਰ ਮਗਰ ਮੇਰਾ ਮਾਲਕ ਆ ਰਿਹਾ ਹੈ, ਤੇ ਪਖੰਡੀਆਂ ਦੇ ਚੇਲੇ ਵੀ ਡਰਦੇ ਨੇ। ਉਹ ਵੀ ਕਹਿੰਦੇ ਨੇ ਕਿ ਮੇਰੇ ਪਿੱਛੇ ਬਾਬਾ ਜੀ ਦਾ ਹੱਥ ਹੈ, ਬਾਬਾ ਜੀ ਮੇਰੇ ਮਗਰ ਨੇ, ਉਹ ਕਿਧਰੇ ਸਰਾਪ ਨਾ ਦੇ ਦੇਣ, ਮੇਰਾ ਨੁਕਸਾਨ ਨਾ ਹੋ ਜਾਏ। ਤੇ ਮੈਂ ਤੇ ਇਹ ਵੀ ਸੁਣਿਆ ਹੈ, ਇੱਕ 20 ਸਾਲ ਡੇਰੇ ਦੇ ਅੰਦਰ ਕੀਰਤਨ ਕਰਨ ਵਾਲੇ ਬੰਦੇ ਨੂੰ ਜਦੋਂ ਸੂਝ ਆਈ ਕੁਝ ਸੁਣਨ ਤੋਂ ਬਾਅਦ, ਉਹ ਕਹਿੰਦਾ, "ਬਾਬਾ ਜੀ, ਮੈਂ ਜਾਣਾ ਹੈ।" ਤੇ ਬਾਬੇ ਦੇ ਚੇਲਿਆਂ ਵੱਲੋਂ ਤੇ ਬਾਬੇ ਵੱਲੋਂ ਇਹ ਖਾਸ ਤਾੜਨਾ ਕੀਤੀ ਗਈ ਕਿ ਚਲਾ ਤੇ ਜਾ, ਪਰ ਤੇਰਾ ਗਲਾ ਰੁਕ ਜਾਏਗਾ, ਕੰਮ ਨਹੀਂ ਕਰ ਪਾਏਗਾ। ਜਦੋਂ ਉਹਨੇ ਮੈਨੂੰ ਗੱਲ ਦੱਸੀ, ਸਾਡੇ ਸੱਜਣਾਂ ਨੂੰ ਇਹ ਗੱਲ ਦੱਸੀ, ਤੇ ਮੈਂ ਹੈਰਾਨ ਹੋਇਆ, ਜਿਹੜੀ ਗੱਲ ਮੈਂ ਕਈ ਵਾਰ ਪਹਿਲਾਂ ਕਹਿ ਚੁੱਕਾ ਹਾਂ ਬਈ ਇਹ ਉਹ ਲੋਕ ਨੇ ਜਿਹੜੇ ਡਰਾਵਾ ਦੇ ਕੇ ਤੁਹਾਨੂੰ ਕਿੱਲੇ ਦੇ ਨਾਲ ਬੰਨ੍ਹ ਕੇ ਤੁਹਾਡੇ ਕੋਲੋਂ ਆਪਣਾ ਕੰਮ ਕਰਵਾਉਣਾ ਚਾਹੁੰਦੇ ਨੇ, ਸੇਵਾ ਕਰਵਾਉਣੀ ਚਾਹੁੰਦੇ ਨੇ। ਸਾਰੀ ਸਾਰੀ ਉਮਰ ਬੀਤ ਜਾਂਦੀ ਹੈ, ਪਖੰਡੀਆਂ ਦੇ ਚੇਲੇ ਸਹੀ ਮਾਰਗ ਤੇ ਨਹੀਂ ਚੱਲ ਪਾਉਂਦੇ, ਪਖੰਡ ਦੇ ਜਾਲ ਚੋਂ ਬਾਹਰ ਨਹੀਂ ਨਿਕਲ ਪਾਉਂਦੇ, ਕਿਉਂਕਿ ਨਿਕਲਣ ਲੱਗਿਆਂ ਉਹਨਾਂ ਨੂੰ ਡਰ ਲੱਗਦਾ ਹੈ ਕਿ ਸਾਡੇ ਤੋਂ ਕਿਧਰੇ ਕੁਝ ਗਲਤੀ ਨਾ ਹੋ ਜਾਏ। ਤੋ ਪਿਆਰਿਓ, ਗਲਤ ਨਹੀਂ, ਤੁਸੀਂ ਸਹੀ ਕਰੋਗੇ, ਪਰ ਉਦੋਂ ਜਦੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਗਿਆਤਾ ਬਣੋਗੇ, ਪੜ੍ਹਨ ਵਾਲੇ ਬਣੋਗੇ, ਸਮਝਣ ਵਾਲੇ ਬਣੋਗੇ ਤੇ ਆਪਣੇ ਉੱਤੇ ਅਪਲਾਈ ਕਰਨ ਵਾਲੇ ਬਣੋਗੇ, ਉਦੋਂ ਤੁਸੀਂ ਸਹੀ ਮਾਰਗ ਦੇ ਪੰਧੀ ਬਣ ਕੇ ਤੁਰ ਪਾਓਗੇ। ਕੋਹਲੂ ਦੇ ਬੈਲ ਨਾ ਬਣੋ, ਗੁਰਮਤਿ ਗਾਡੀ ਰਾਹ ਦੇ ਉੱਤੇ ਤੁਰਨ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।